ਜੋਧ ਨਸ਼ਾ ਵਿਰੋਧ ਜਿਹੜਾ ਚੱਲ ਰਿਹਾ ਪੂਰੇ ਪੰਜਾਬ ਦੇ ਵਿੱਚ ਮੁਹਿੰਮ ਚਲਾਈ ਹੋਈ ਆ ਪੰਜਾਬ ਸਰਕਾਰ ਨੇ ਆ ਉਸੇ ਲੜੀ ਦੇ ਵਿੱਚ ਮਾਨਜੋਗ ਡੀਜੀਪੀ ਪੰਜਾਬ ਆ ਮਾਨਜੋਗ ਡੀਆਈਜੀ ਪਟਿਆਲਾ ਰੇਂਜ ਮਾਨਜੋਗ ਐਸਐਸਪੀ ਪਟਿਆਲਾ ਦੀਆਂ ਦਿਸ਼ਾ ਨਿਰਦੇਸ਼ਾਂ ਦੇ ਹੇਠ ਅਸੀਂ ਅੱਜ ਪੂਰੇ ਪਟਿਆਲੇ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਸਰਚ ਆਪਰੇਸ਼ਨ ਚੱਲ ਰਿਹਾ ਉਸੇ ਲੜੀ ਦੇ ਵਿੱਚ ਅਸੀਂ ਅੱਜ ਨਾਬੇ ਦੇ ਵਿੱਚ ਵੀ ਸਰਚ ਆਪਰੇਸ਼ਨ ਕਰ ਰਹੇ ਆ ਤੇ ਕਾਸੋ ਆਪਰੇਸ਼ਨ ਚੱਲ ਰਿਹਾ ਅੱਜ ਨਾਬੇ ਦੇ ਵਿੱਚ ਵੀ ਵੱਖ-ਵੱਖ ਥਾਵਾਂ ਤੇ ਜਿਹੜਾ ਇਹ ਆਪਰੇਸ਼ਨ ਚੱਲੂਗਾ ਜੀ ਕੀ ਕੀ ਬਰਤ ਹੋਏ ਜੀ ਕੋਈ ਅ ਅੱਜ ਜਿਹੜਾ ਸਰਚ ਚੱਲ ਰਹੀ ਆ ਜੀ ਬਾਅਦ ਦੇ ਲਾਸਟ ਦੇ ਵਿੱਚ ਤੁਹਾਨੂੰ ਅੱਜ ਬਰੀਫ ਕੀਤਾ ਜਾਊਗਾ ਕਿ ਸਾਨੂੰ ਕੀ ਕੀ ਸਰਚ ਦੇ ਦੌਰਾਨ ਜਿਹੜਾ ਮਿਲਿਆ ਹੈ ਸਰਚ ਅੱਜ ਐਕਚੁਅਲੀ ਚੱਲੀ ਰਹੀ ਆ ਤੇ ਕੁਝ ਜਿਹੜੇ ਆ ਦੋ ਤਿੰਨ ਜਿਹੜੇ ਸਾਨੂੰ ਕੰਡੇ ਜਿਹੜੇ ਆ ਉਹ ਬਰਾਮਦ ਹੋਏ ਆ ਇੱਕ ਲੜਕਾ ਵੀ ਜਿਹੜਾ ਛੱਤ ਦੇ ਉੱਪਰ ਦੀ ਭੱਜ ਰਿਹਾ ਸੀ ਉਹਨੂੰ ਅਸੀਂ ਰਾਉਂਡ ਅਪ ਕਰ ਲਿਆ ਪਿੱਛੇ ਮੁਲਾਜ਼ਮ ਜਿਹੜੇ ਸੀ ਉਹਨਾਂ ਨੇ ਬੜੀ ਦਲੇਰੀ ਨਾਲ ਉਹਨੂੰ ਜਿਹੜਾ ਆ ਰਾਉਂਡ ਅਪ ਕੀਤਾ ਆ ਤੇ ਸਾਨੂੰ ਆਸ ਹੈ ਕਿ ਅਸੀਂ ਸ਼ਾਮ ਤੱਕ ਇਹ ਸਰਚ ਆਪਰੇਸ਼ਨ ਚਲਾਉਣਾ ਤੇ ਸਾਨੂੰ ਕੁਝ ਨਾ ਕੁਝ ਜ਼ਰੂਰ ਮਿਲੂਗਾ ਅੱਜ ਜਿਹੜੀ ਇੱਕ ਲੇੜੀ ਨੂੰ ਅਸੀਂ ਰਾਉਂਡ ਅਪ ਕੀਤਾ ਜੇ ਚਲੇ ਆਇਆ ਪੋਸ਼ ਗਿਸਟ ਦੇ ਦੌਰਾਨ ਦੇਖਦੇ ਆ ਉਹਦੇ ਕੋਲ ਕੀ ਮਿਲਦਾ ਆ ਐਕਚੁਅਲੀ ਜਿਹੜੀ ਇਹ ਪੰਜਾਬ ਸਰਕਾਰ ਨੇ ਮਹਿਮ ਚਲਾਈ ਹੋਈ ਆ ਪੰਜਾਬ ਸਰਕਾਰ ਦਾ ਆ ਮਾਨਯੋਗ ਸੀਐਮ ਪੰਜਾਬ ਦਾ ਸਿੱਧਾ ਸਿੱਧਾ ਮੈਸੇਜ ਇਹੀ ਆ ਸਾਰੇ ਪੰਜਾਬ ਨੂੰ ਕਿ ਪੰਜਾਬ ਨੂੰ ਜਿਹੜਾ ਨਸ਼ਾ ਫਰੀ ਬਣਾਉਣਾ ਆ ਤੇ ਮੈਂ ਵੀ ਆਪਣੇ ਨਾਬੇ ਦੇ ਨਿਵਾਸੀਆਂ ਨੂੰ ਕਹਿਣਾ ਚਾਹਨੀ ਆ ਕਿ ਜਿਹੜੇ ਵੀ ਇਸ ਕੰਮ ਦੇ ਇਸ ਧੰਦੇ ਦੇ ਵਿੱਚ ਹੈਗੇ ਆ ਆ ਬੰਦੇ ਦਾ ਪੁੱਤ ਬਣ ਕੇ ਇਸ ਕੰਮ ਨੂੰ ਛੱਡ ਦੇਣ ਨਹੀਂ ਤਾਂ ਫਿਰ ਸਾਡੇ ਐਸਐਚਓ ਕਤਵਾਲੀ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਉਹ ਪਿੱਛੇ ਜੇ ਭੈਜਣ ਤਾਂ ਛੱਡਦੇ ਨਹੀਂ ਹੁੰਦੇ ਤਾਂ ਇਸ ਕਰਕੇ ਆਪਣੇ ਆਪ ਹੀ ਇਸ ਤੰਦੇ ਨੂੰ ਛੱਡਦੇ ਹਨ ਤੇ ਕੋਈ ਚੰਗਾ ਕੰਮ ਜਿਹੜਾ ਅਪਣਾਉਣ ਪਹਿੰਦਾ ਕਿਹੜੇ ਕਿਹੜੇ ਏਰੀਆ ਦੇ ਵਿੱਚ ਕੀਤਾ ਜਾ ਰਿਹਾ ਜੀ ਇਹ ਹਾਂਜੀ ਕਿਹੜੇ ਕਿਹੜੀ ਏਰੀਆ ਦੇ ਵਿੱਚ ਕੀਤਾ ਜਾਦਾ ਆ ਫਿਲਹਾਲ ਤਾਂ ਸੀ ਇਹ ਨਹੀਂ ਦੱਸ ਸਕਦੇ ਕਿਹੜੇ ਕਿਹੜੇ ਚ ਕਰ ਰਹੇ ਹਾਂ ਪਰ ਅਸੀਂ ਹੁਣ ਆ ਇੱਕ ਕਲੋਨੀ ਹੈਗੀ ਆ ਲਾਹੌਰਾ ਗੇਟ ਹੈਗਾ ਇਹ ਟਟੇ ਹਬਸਤੀ ਇੱਥੇ ਆਏ ਇੱਥੇ ਐਕਚੁਅਲੀ ਸਾਨੂੰ ਕਾਫੀ ਜੜੀਆਂ ਸੀ ਸ਼ਿਕਾਇਤਾਂ ਆ ਰਹੀਆਂ ਸੀ ਐਕਚੁਅਲੀ ਤੁਸੀਂ ਦੇਖਿਆ ਹੀ ਹੋਊਗਾ ਸੀ ਟਾਈਮ ਟੂ ਟਾਈਮ ਜਿਹੜਾ ਸਰਚ ਆਪਰੇਸ਼ਨ ਕਰ ਰਹੇ ਹਾਂ ਤੇ ਅਸੀਂ ਕਾਫੀ ਹੱਦ ਤੱਕ ਜਿਹੜੀ ਇਹਨਾਂ ਦੀ ਜਿਹੜੀ ਡਰੱਗਸ ਦੀ ਚੇਨ ਸੀ ਉਹ ਤੋੜ ਚੁੱਕੇ ਆ ਤੇ ਸਾਨੂੰ ਆਸ ਹੈ ਵੀ ਅਸੀਂ ਔਨ ਵਾਲੇ ਟਾਈਮ ਦੇ ਵਿੱਚ ਕਾਫੀ ਤੱਕ ਇਹਨਾਂ ਨੂੰ ਅਸੀਂ ਠੱਲ ਪਾ ਲਵਾਂਗੇ ਇਹਨਾਂ ਦੇ ਪਰਚੇ ਦਰਜ ਨਹੀਂ ਪਹਿਲਾਂ ਇਹਨਾਂ ਆ ਇਹਨਾਂ ਸਾਰਿਆਂ ਤੇ ਪਹਿਲਾਂ ਵੀ ਕਿਸੇ ਤੇ 8 ਪਰਚੇ ਆ ਕਿਸੇ ਤੇ 10 ਪਰਚੇ ਆ ਤੇ ਇਹ ਜੇਲ੍ਹਾਂ ਚ ਵੀ ਆਪਣਾ ਟਾਈਮ ਜਿਹੜਾ ਲਾ ਕੇ ਆ ਚੁੱਕੇ ਆ ਆ ਪਿੱਛੇ ਜੇ ਮੈਂ ਨਾਬੇ ਜੇਲ੍ਹ ਦੇ ਵਿੱਚ ਗਈ ਸੀ ਸਰਚ ਕਰਨ ਵਾਸਤੇ ਤੇ ਉੱਥੋਂ ਜਿਹੜੇ ਇੱਥੋਂ ਦੇ ਹੀ ਬੰਦੇ ਫੜ ਕੇ ਉੱਥੇ ਬਿਠਾਏ ਹੋਏ ਆ ਉਹ ਸਾਨੂੰ ਰਕਵੈਸਟਾਂ ਕਰ ਰਹੇ ਸੀ ਮੈਡਮ ਅਸੀਂ ਇਹ ਕੰਮ ਛੱਡਣਾ ਚਾਹੁੰਦੇ ਆ ਕੋਈ ਚੰਗਾ ਕੰਮ ਕਰਨਾ ਚਾਹੁੰਦੇ ਆ ਮਿਹਨਤ ਕਰਕੇ ਆਪਣਾ ਜਿਹੜਾ ਆ ਪਰਿਵਾਰ ਨੂੰ ਜਿਹੜਾ ਪਾਲਣਾ ਚਾਹੁੰਦੇ ਆ ਤਾਂ ਮੈਨੂੰ ਲੱਗਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਸਤੰਦੇ ਦੇ ਵਿੱਚ ਹੈਗੇ ਆਪਣੇ ਆਪ ਹੀ ਪਿੱਛੇ हट ਜਾਣਗੇ ਕਿਉਂਕਿ ਸਰਕਾਰ ਤਾਂ ਇਸ ਨਸ਼ੇ ਵਰਗੀ ਬਿਮਾਰੀ ਤੋਂ ਪਿੱਛੇ ਨਹੀਂ हट ਰਹੀ ਉਹ ਜ਼ਰੂਰ ਚਾਹਦੀ ਆ ਵੀ ਸਾਡਾ ਪੰਜਾਬ ਜਿਹੜਾ ਆ ਡਰਗ ਫ੍ਰੀ ਹੋਵੇ ਬੰਦੇ ਤਾਂ ਹੈਗੇ ਸੀ ਹੁਣ ਲੇਡੀਜ਼ ਵੀ ਇਸ ਵਿੱਚ ਆफी ਸ਼ਮੂਲੀਅਤ ਆ ਲੇਡੀਜ਼ ਦੀ ਵੀ ਅੱਜ ਤੋਂ 7-8 ਮਹੀਨੇ ਪਹਿਲਾਂ ਇਹਦੇ ਨਾਬੇ ਦੇ ਵਿੱਚ ਕਾਫੀ ਦੇਖਣ ਨੂੰ ਮਿਲਦਾ ਸੀ ਪਰ ਹੁਣ ਕਾਫੀ ਚੇਨ ਜਿਹੜੀ ਅਸੀਂ ਤੋੜ ਚੁੱਕੇ ਆ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਇਕਾਦੁੱਕਾ ਬੰਦੇ ਰਹਿ ਗਿਆ ਉਹ ਵੀ ਅਸੀਂ ਰਾਉਂਡ ਅਪ ਕਰ ਲਾਂਗੇ